ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਪੰਜਾਬ ਦਾ ਖੇਡਾਂ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ ਅਤੇ ਇਸ ਯੋਗਦਾਨ ਦੀ ਜੇਕਰ ਇਤਿਹਾਸਕ ਪੱਖ ਤੋਂ ਗੱਲ ਕਰੀਏ ਤਾਂ ਪੰਜਾਬ ਦੇ ਖਿਡਾਰੀਆਂ ਨੇ ਦੇਸ਼ ਦੇ ਖੇਡਾਂ ਵਿੱਚ ਸੁਨਹਿਰੀ ਸਮੇਂ ਦੌਰਾਨ ਆਪਣਾ ਵੱਡਾ ਯੋਗਦਾਨ ਪਾਇਆ ਅਤੇ ਇਸ ਵਿਸ਼ੇ ਨੂੰ ਜੇਕਰ ਆਪਾਂ ਤਫਸੀਲ ਵਿੱਚ ਚਰਚਾ ਵਿੱਚ ਲਿਆਈਏ ਤਾਂ ਅੱਜ ਇੱਕ ਅਜਿਹੀ ਸ਼ਖਸੀਅਤ ਸਾਡੇ ਕੋਲ ਮੌਜੂਦ ਹੈ ਜਿਨ੍ਹਾਂ ਨੇ ਇਸ ਖੇਤਰ ਵਿੱਚ ਅਜਿਹੀਆਂ ਪੈੜਾਂ ਪਾਈਆਂ ਨੇ ਜਿਨ੍ਹਾਂ ਦਾ ਜ਼ਿਕਰ ਕਰਨਾ ਬਣਦਾ ਹੈ। ਸਾਡੇ ਕੋਲ ਅੱਜ ਗੱਲਬਾਤ ਕਰਨ ਲਈ ਮੌਜੂਦ ਨੇ Arjuna Awardee ਅਤੇ ਭਾਰਤੀ ਵਾਲੀਬਾਲ ਟੀਮ ਦੇ ਕਪਤਾਨ ਰਹੇ ਸੁਖਪਾਲ ਸਿੰਘ ਬਰਾੜ ਜੀ। ਤੁਹਾਡਾ ਬਹੁਤ ਬਹੁਤ ਸਵਾਗਤ।
Thank you ਜੀ, thank you.
ਤੇ ਆਪਾਂ ਗੱਲ ਕਰਾਂਗੇ ਤੁਹਾਡੀ ਖੇਡ ਜੀਵਨ ਦੀ ਵੀ, ਪੰਜਾਬ ਦੇ ਖੇਡਾਂ ਵਿੱਚ ਯੋਗਦਾਨ ਦੀ ਵੀ ਤੇ ਭਾਰਤੀ ਵਾਲੀਬਾਲ ਟੀਮ ਦੀ ਤੁਸੀਂ ਕਪਤਾਨੀ ਕੀਤੀ, ਪਰ ਉਸ ਕਪਤਾਨੀ ਤੱਕ ਪਹੁੰਚਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਜਾਣਾਂਗੇ ਕਿ ਤੁਹਾਡਾ ਸਫ਼ਰ ਸ਼ੁਰੂ ਕਿੱਥੋਂ ਹੋਇਆ, ਭਾਵ ਕਿ ਆਪਣੇ ਪਿਛੋਕੜ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ।
ਜੀ ਜੀ ਜੀ। ਮੈਂ ਐਕਚੁਅਲੀ ਬਚਪਨ ਦੇ ਵਿੱਚ ਜੀ ਡਿਸਟ੍ਰਿਕਟ ਮੁਕਤਸਰ ਮੇਰੇ ਨਾਨਕਿਆਂ ਦਾ ਪਿੰਡ ਆ, ਉੱਥੋਂ ਮੈਂ ਸਕੂਲ ਸ਼ੁਰੂ ਕੀਤਾ।
ਜੀ। ਜੀ। ਅੱਛਾ ਜੀ।
ਉਹਦਾ ਮੇਰਾ ਪਿੰਡ ਪੈ ਜਾਂਦਾ ਰਾਜਸਥਾਨ ਦੇ ਵਿੱਚ, ਡਿਸਟ੍ਰਿਕਟ ਹਨੂੰਮਾਨਗੜ੍ਹ 'ਚ, ਮੱਲੜ ਖੇੜਾ, ਬਟ ਇਹ ਦਿਉਣ ਖੇੜਾ ਪਿੰਡ ਹੈ ਜੋ ਮੇਰੇ ਨਾਨਕਿਆਂ ਦਾ ਪਿੰਡ ਸੀ।
ਅੱਛਾ ਜੀ। ਜੀ।
ਮੈਂ ਬਚਪਨ ਤੋਂ ਉੱਥੇ ਸਕੂਲ ਸ਼ੁਰੂ ਕੀਤਾ ਔਰ ਉਦੋਂ ਨੈਚੁਰਲੀ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਵਿੱਚ ਮਾਹੌਲ ਹੁੰਦਾ ਸੀਗਾ, ਰੂਟੀਨ ਹੀ ਹੁੰਦੀ ਸੀ, ਵਾਲੀਬਾਲ ਅਤੇ ਕਬੱਡੀ ਵਗੈਰਾ ਪਿੰਡਾਂ 'ਚ ਚੱਲਦੀ ਸੀ।
ਹਾਂਜੀ ਹਾਂਜੀ ਹਾਂਜੀ।
ਬਸ ਉੱਥੇ ਏ ਬੀ ਸੀ ਕਹਿ ਲਓ ਜਾਂ ਮਤਲਬ ਜ਼ੀਰੋ ਤੋਂ ਸਟਾਰਟ ਜਿਹੜਾ ਉਹ ਪਿੰਡਾਂ 'ਚ ਹੋਇਆ ਜੀ, ਉਸ ਪਿੰਡ ਤੋਂ ਸਟਾਰਟ ਹੋਈ ਮੇਰੀ ਵਾਲੀਬਾਲ।
ਜੀ। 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 ਉਸ ਪਿੰਡ ਤੋਂ ਤੁਹਾਡਾ ਸਫ਼ਰ ਸ਼ੁਰੂ ਹੋਇਆ ਤੇ ਜਿਹੜੀ ਵਾਲੀਬਾਲ ਦੀ ਖੇਡ ਆ, ਤੁਸੀਂ ਦੱਸਿਆ ਕਿ ਉਸ ਵੇਲੇ ਪਿੰਡਾਂ ਵਿੱਚ ਆਮ ਖੇਡੀ ਜਾਂਦੀ ਸੀ, ਇਸ ਕਰਕੇ ਤੁਹਾਡਾ ਰੁਝਾਨ ਇੱਧਰ ਨੂੰ ਹੋਇਆ।
ਜੀ
ਫਿਰ ਤੁਸੀਂ ਇਸ ਖੇਡ ਦੀ ਸਿਖਲਾਈ ਵੀ ਲਈ, ਕਿਉਂਕਿ ਤੁਸੀਂ ਫੈਸਲਾ ਕੀਤਾ ਕਿਸੇ ਨਾ ਕਿਸੇ ਮੋੜ 'ਤੇ ਕਿ ਇਸ ਖੇਡ 'ਚ ਪੱਕੇ ਪੈਰੀ ਹੁਣ ਅੱਗੇ ਵਧਣਾ ਹੈ।
ਜੀ ਜੀ ਜੀ। ਐਕਚੁਅਲੀ ਸਟਾਰਟਿੰਗ ਦੇ ਵਿੱਚ ਜਦੋਂ ਸਕੂਲ ਦੇ ਵਿੱਚ ਮੈਂ ਥੋੜ੍ਹਾ ਬਹੁਤਾ ਵਾਲੀਬਾਲ ਖੇਡਦਾ ਸੀ, ਜ਼ਿਆਦਾ ਨਹੀਂ।
ਜੀ।
ਉਸ ਤੋਂ ਬਾਅਦ ਮੈਂ ਕਾਲਜ ਐਡਮਿਸ਼ਨ ਲਈ ਤਾਂ ਉਸ ਦੌਰਾਨ ਇੱਕ ਨਾ ਲੁਧਿਆਣੇ ਓਸਵਾਲ ਵਾਲਿਆਂ ਨੇ ਇੱਕ ਟੀਮ ਬਣਾਈ ਸੀ ਵਾਲੀਬਾਲ, ਓਸਵਾਲ ਵਾਲਿਆਂ ਨੇ।
ਜੀ। ਜੀ।
ਉਹਨਾਂ ਨੂੰ ਹਾਈਟ ਵਾਲੇ ਸੀ ਸਾਡੇ ਨਿਰਪਜੀਤ ਸਿੰਘ ਬੇਦੀ, ਜਿਹੜੇ Arjuna Awardee ਰਿਟਾਇਰਡ ਹੋ ਗਏ ਜੀ, ਕਮਾਂਡੈਂਟ ਰਿਟਾਇਰ ਹੋਏ ਆ ਬੀ ਐਸ ਐਫ ਦੇ ਵਿੱਚੋਂ, ਉਹ ਪੰਜਾਬ ਦੇ ਪਹਿਲੇ Arjuna Awardee ਸੀ।
ਜੀ। ਜੀ।
ਉਹ ਕੋਚ ਸੀ ਉੱਥੇ। ਉਹਨਾਂ ਨੇ ਮੇਰੇ ਪਿੰਡੋਂ ਤੋਂ ਹੀ ਸੀ ਮੁੰਡੇ ਗਮਦੂਰ ਸਿੰਘ ਹੋਰੀ ਸੀਗੇ, ਉਹ ਕਹਿੰਦੇ ਵੀ ਕੋਈ ਹਾਈਟ ਵਾਲੇ ਬੱਚੇ ਲੈ ਕੇ ਆਓ, ਲੜਕੇ ਲੈ ਕੇ ਆਓ।
ਜੀ।
ਉਹ ਮੈਨੂੰ ਆਇਆ ਅਤੇ ਮੈਨੂੰ ਨਾਲ ਲੈ ਗਿਆ। ਉਹ ਮੈਂ ਟਰਾਇਲ ਦਿੱਤੇ ਉੱਥੇ ਓਸਵਾਲ ਦੇ ਵਿੱਚ ਅਤੇ ਮੈਂ ਸਿਲੈਕਟ ਹੋ ਗਿਆ।
ਅੱਛਾ ਜੀ।
ਛੇ ਕੁ ਮਹੀਨੇ ਉਹ ਟੀਮ ਰਹੀ, ਉਸ ਤੋਂ ਬਾਅਦ ਉਹ ਟੀਮ ਟੁੱਟ ਗਈ।
ਜੀ।
ਬਟ ਛੇ ਮਹੀਨਿਆਂ ਦੇ ਵਿੱਚ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਉੱਥੇ।
ਜੀ।
ਉਸ ਤੋਂ ਬਾਅਦ ਫਿਰ ਮੈਂ ਗੌਰਮੈਂਟ ਕਾਲਜ ਲੁਧਿਆਣੇ ਐਡਮਿਸ਼ਨ ਲੈ ਲਈ ਜੀ। ਉਸ ਤੋਂ ਬਾਅਦ ਫਿਰ ਸਫ਼ਰ ਜਿਹੜਾ ਅਗਲਾ ਸਟਾਰਟ ਹੋ ਗਿਆ।
ਜੀ। ਜੀ। ਅਗਲਾ ਸਫ਼ਰ ਫਿਰ ਜਿਹੜਾ ਸ਼ੁਰੂ ਹੋਇਆ, ਉਸ ਤਹਿਤ ਫਿਰ ਤੁਸੀਂ ਵਾਲੀਬਾਲ ਦੀ ਖੇਡ ਵਿੱਚ ਅੱਗੇ ਵਧੇ ਹੋ ਤੇ ਸ਼ੁਰੂਆਤੀ ਮੁਕਾਬਲੇ ਜਿਹੜੇ ਤੁਸੀਂ ਖੇਡੇ, ਕੁਝ ਉਹਨਾਂ ਬਾਰੇ ਦੱਸੋ।
ਸਟਾਰਟਿੰਗ ਦੇ ਵਿੱਚ ਮੇਰਾ ਜਿਹੜਾ ਫਸਟ ਲਾਈਫ ਦਾ ਟੂਰਨਾਮੈਂਟ ਸੀ, ਜਿਹੜਾ ਮਤਲਬ ਅੰਡਰ ਸੋਲਾਂ ਸੀਗਾ, ਰੂਰਲ ਸਪੋਰਟਸ ਜਿਹਨੂੰ ਕਹਿੰਦੇ ਆ, ਉਹਦੇ 'ਚ ਪੰਜਾਬ ਵੱਲੋਂ ਮੈਂ ਪਾਰਟੀਸਪੇਟ ਕੀਤਾ ਸੀ ਕਰਨਾਟਕਾ 'ਚ।
ਜੀ। ਅੱਛਾ ਜੀ। ਜੀ।
ਉੱਥੇ ਚੈਂਪੀਅਨ ਸੀ ਸਾਡੀ ਪੰਜਾਬ ਦੀ ਟੀਮ ਔਰ ਮੈਂ ਬੈਸਟ ਪਲੇਅਰ ਨਿਕਲਿਆ ਸੀ।
ਹੂੰ।
ਮੇਰਾ ਫਸਟ ਮਤਲਬ ਉਹ ਲਾਈਫ ਦਾ ਇੱਕ ਉਹ ਸੀ।
ਜੀ।
ਉਸ ਤੋਂ ਬਾਅਦ ਫਿਰ ਜਦੋਂ ਕਾਲਜ 'ਚ ਐਡਮਿਸ਼ਨ ਮਿਲ ਗਈ ਲਈ ਲਈ ਗੌਰਮੈਂਟ ਕਾਲਜ ਲੁਧਿਆਣਾ, ਉਸ ਤੋਂ ਇੰਟਰ ਕਾਲਜ ਪੰਜਾਬ ਯੂਨੀਵਰਸਿਟੀ ਵੱਲੋਂ ਪਾਰਟੀਸਪੇਟ, ਇੰਟਰ ਯੂਨੀਵਰਸਿਟੀ ਜੀ। ਬਿਆਸੀ 'ਚ ਫਿਰ ਮੈਂ ਉਸੇ ਸਾਲ ਹੀ ਪੰਜਾਬ ਟੀਮ 'ਚ ਔਰ ਚੁਰਾਸੀ 'ਚ ਮੈਂ ਇੰਡੀਆ ਟੀਮ 'ਚ, ਮਤਲਬ ਬੜੀ ਜਲਦੀ ਜਲਦੀ।
ਜੀ
ਬਟ ਇਹ ਹੈ ਵੀ ਹਰ ਇੱਕ ਸਪੋਰਟਸ ਵਾਸਤੇ ਨੈਚੁਰਲ ਟੈਲੈਂਟ ਹੋਣਾ ਜ਼ਰੂਰੀ ਹੈ।
ਜੀ। ਮਿਹਨਤ ਦਾ ਤੁਸੀਂ ਜ਼ਿਕਰ ਕੀਤਾ ਕਿ ਸਭ ਕੁਝ ਪੜਾਅ ਦਰ ਪੜਾਅ ਹੁੰਦਾ ਗਿਆ।
ਜੀ ਜੀ।
ਤੁਹਾਡੀ ਸਫਲਤਾ ਬਾਰੇ ਵੀ ਆਪਾਂ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਗੱਲ ਕਰੀਏ ਕਿ ਜਿਹੜੀ ਮਿਹਨਤ ਤੇਰੇ ਪਿੱਛੇ ਲੱਗੀ, ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ, ਸਾਨੂੰ ਉਸ ਤਿਆਰੀ ਬਾਰੇ ਦੱਸੋ, ਉਸ ਸੰਘਰਸ਼ ਬਾਰੇ ਦੱਸੋ ਜੋ ਤੁਸੀਂ ਮਿਹਨਤ ਕੀਤੀ, ਕਿੰਨਾ ਅਭਿਆਸ ਕੀਤਾ, ਕਿਹੋ ਜਿਹੀ ਤਿਆਰੀ ਹੁੰਦੀ ਸੀ?
ਐਕਚੁਅਲੀ ਪਹਿਲਾਂ ਸਟਾਰਟਿੰਗ ਮੇਰੀ ਪਿੰਡ 'ਚ ਸੀਗੀ ਜੀ।
ਜੀ।
ਮਾਮਾ ਜੀ ਨੂੰ ਬੜਾ ਇੰਟਰਸਟ ਹੁੰਦਾ ਸੀਗਾ ਸਪੋਰਟਸ ਬਾਰੇ, ਨੌਲੇਜ ਨਹੀਂ ਸੀ ਪਰ ਅਸੀਂ ਉਹਨਾਂ ਟਾਈਮਾਂ ਦੀ ਗੱਲ ਦੱਸਦੇ ਹਾਂ ਤੁਹਾਨੂੰ, ਇਹ ਅੱਸੀ ਤੋਂ ਪਹਿਲਾਂ ਦੀ ਗੱਲ ਹੈ।
ਜੀ। ਜੀ। ਅੱਛਾ ਜੀ।
ਉਦੋਂ ਵੀ ਸਾਨੂੰ ਉਹਨਾਂ ਨੇ ਮਤਲਬ ਘਰੇ ਉਹ ਵੇਟ ਟ੍ਰੇਨਿੰਗ ਜਿਵੇਂ ਹੁੰਦੀ ਸੀ, ਰੋਡ ਪਲੇਟ ਵਗੈਰਾ ਸਾਨੂੰ ਉਸ ਟਾਈਮ ਉਹਨਾਂ ਟਾਈਮਾਂ ਦੇ ਵਿੱਚ, ਉਦੋਂ ਤਾਂ ਜਿੰਮ ਵੀ ਨਹੀਂ ਹੁੰਦੇ ਸੀ, ਉਹ ਚੀਜ਼ਾਂ ਸਾਨੂੰ ਪ੍ਰੋਵਾਈਡ ਕੀਤੀਆਂ ਸੀ।
ਜੀ। ਹਾਂਜੀ।
ਕਾਲਜ ਦੇ ਵਿੱਚ ਸਿਰਫ ਮੇਰਾ ਇੱਕੋ ਹੀ ਏਮ ਹੁੰਦਾ ਸੀ, ਸਿਰਫ ਵਾਲੀਬਾਲ ਬਸ।
ਜੀ।
ਉਸ ਟਾਈਮਾਂ ਦੇ ਵਿੱਚ ਮੈਨੂੰ ਇਹ ਹੁੰਦਾ ਸੀ ਵੀ ਸੰਡੇ ਵੀ ਨਹੀਂ ਆਉਣਾ ਚਾਹੀਦਾ ਯਾਰ, ਉਸ ਦਿਨ ਉਸ ਦਿਨ ਵੀ ਪ੍ਰੈਕਟਿਸ ਕਰੀਏ, ਇੰਨਾ ਕੁ ਮਤਲਬ ਭੂਤ ਸਵਾਰ ਸੀਗਾ।
ਹੂੰ। ਜੀ।
ਬਸ ਉਹ ਮਿਹਨਤ ਰੰਗ ਲਿਆਈ, ਇੱਥੋਂ ਤੱਕ ਅੱਜ ਮਤਲਬ ਪਰਮਾਤਮਾ ਨੇ ਸਭ ਕੁਝ ਮਿਲਿਆ ਜੀ।
ਜੀ। ਜੀ। ਜੀ। ਸੋ ਮਿਹਨਤ ਵੀ ਹੈ, ਇੱਕ ਤਪੱਸਿਆ ਵੀ ਹੈ ਤੇ ਇੱਕ ਟੀਚਾ ਮੰਨ ਕੇ ਤੁਸੀਂ ਖੇਡ ਨੂੰ ਤੁਰੇ ਸੀ ਤੇ ਉਹੀ ਤੁਹਾਨੂੰ ਸਫਲਤਾ ਦੇ ਮੁਕਾਮ ਤੱਕ ਲੈ ਕੇ ਗਏ।
ਜੀ, ਬਿਲਕੁਲ ਬਿਲਕੁਲ ਜੀ। ਲਾਈਫ ਦੇ ਵਿੱਚ ਜਿੰਨਾ ਚਿਰ ਤੁਹਾਡਾ ਕੋਈ ਏਮ ਨਹੀਂ ਨਾ ਜੀ, ਉਨਾ ਚਿਰ ਤੁਸੀਂ ਕੁਝ ਨਹੀਂ ਕਰ ਸਕਦੇ।
ਜੀ, ਬਿਲਕੁਲ ਬਿਲਕੁਲ।
ਏਮ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ। ਤੇ ਇਸ ਤੋਂ ਬਾਅਦ ਫਿਰ ਤੁਸੀਂ ਭਾਰਤੀ ਟੀਮ ਵਿੱਚ ਖੇਡੇ, ਤੁਸੀਂ ਜ਼ਿਕਰ ਕੀਤਾ, ਤੇ ਕਿਸੇ ਵੀ ਖਿਡਾਰੀ ਲਈ ਬਹੁਤ ਵੱਡੀ ਗੱਲ ਹੁੰਦੀ ਹੈ ਆਪਣੇ ਦੇਸ਼ ਲਈ ਖੇਡਣਾ, ਕੌਮਾਂਤਰੀ ਪੱਧਰ 'ਤੇ ਆਪਣੇ ਦੇਸ਼ ਦੀ ਪ੍ਰਤੀਨਿਧਤਾ ਕਰਨੀ।
ਜੀ ਜੀ ਜੀ
ਤੁਸੀਂ ਉਹ ਵੀ ਕੀਤਾ ਤੇ ਉਹਦੇ ਨਾਲ ਇੱਕ ਬੜੀ ਮਾਣ ਵਾਲੀ ਗੱਲ ਕਿ ਤੁਸੀਂ ਟੀਮ ਦੀ ਕਪਤਾਨੀ ਕੀਤੀ, ਭਾਰਤੀ ਟੀਮ ਦੀ ਕਪਤਾਨੀ ਦੀ ਜ਼ਿੰਮੇਵਾਰੀ ਨਿਭਾਈ।
ਜੀ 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 ਬਿਲਕੁਲ।
ਉਸ ਸਮੇਂ ਉਸ ਸਫ਼ਰ ਬਾਰੇ ਦੱਸੋ।
ਉਹ ਸਫ਼ਰ ਇੱਕ ਬਹੁਤ ਵਧੀਆ ਸਫ਼ਰ ਸੀ ਜੀ।
ਜੀ।
ਐਕਚੁਅਲੀ ਜਦੋਂ ਅਸੀਂ ਸਟਾਰਟ ਕਰਦੇ ਹਾਂ, ਸਾਨੂੰ ਉਦੋਂ ਉਦੋਂ ਸਾਡੇ ਟਾਈਮ ਦੀ ਗੱਲ ਦੱਸ ਰਿਹਾ, ਉਦੋਂ ਬੜਾ ਮਾਣ ਮਹਿਸੂਸ ਹੁੰਦਾ ਸੀ। ਇੱਕ ਡਿਸਟ੍ਰਿਕਟ ਟੀਮ, ਡਿਸਟ੍ਰਿਕਟ ਨਾਂ ਦੀ ਤੁਸੀਂ ਟੀ ਸ਼ਰਟ ਪਾਉਂਦੇ ਹੋ, ਫਿਰ ਕਾਲਜ ਦੇ ਨਾਂ ਦੀ, ਫਿਰ ਪੰਜਾਬ ਸਟੇਟ ਤੁਹਾਡੇ ਲਿਖਿਆ ਹੋਵੇ, ਤੁਹਾਨੂੰ ਮਤਲਬ ਅਲੱਗ ਫੀਲਿੰਗ ਹੁੰਦੀ ਉਹਦੀ।
ਜੀ। ਹਾਂਜੀ ਹਾਂਜੀ। ਹਾਂਜੀ। ਜੀ।
ਫਿਰ ਜਦੋਂ ਇੰਡੀਆ ਕਲਰ ਮਿਲ ਜਾਂਦਾ ਤੁਹਾਨੂੰ, ਫਿਰ ਤਾਂ ਉਹ ਕਿਆ ਕਹਿੰਦੇ, ਉਹ ਤਾਂ ਅਲੱਗ ਹੀ ਚੀਜ਼ ਹੈ।
ਹੂੰ। ਬਿਲਕੁਲ।
ਅਤੇ ਉਦੋਂ ਮੈਂ ਏਟੀ ਟੂ 'ਚ ਮੈਂ ਫਸਟ ਨੈਸ਼ਨਲ ਖੇਡੀ ਹੈ ਪੰਜਾਬ ਵੱਲੋਂ ਕਾਲਜ ਹੁੰਦੇ ਜੀ, ਔਰ ਦੋ ਸਾਲ ਬਾਅਦ ਚੁਰਾਸੀ 'ਚ ਮੈਂ ਜੂਨੀਅਰ ਇੰਡੀਆ ਟੀਮ 'ਚ ਸਿਲੈਕਟ ਹੋਇਆ।
ਹੂੰ। ਜੀ। ਅੱਛਾ।
ਕਾਲਜ ਦੇ ਵਿੱਚ ਹੀ ਮੈਂ ਗੌਰਮੈਂਟ ਕਾਲਜ ਲੁਧਿਆਣਾ ਸੀ ਉਦੋਂ।
ਅੱਛਾ ਜੀ।
ਉਸ ਤੋਂ ਬਾਅਦ ਚੁਰਾਸੀ ਤੋਂ ਮੇਰਾ ਸਫ਼ਰ ਸ਼ੁਰੂ ਹੋਇਆ। ਫਿਰ ਮੈਂ ਦਸ ਤੋਂ ਗਿਆਰਾਂ ਸਾਲ ਇੰਡੀਆ ਟੀਮ ਦੇ ਵਿੱਚ ਕੰਟੀਨਿਊ ਖੇਲਿਆ ਔਰ ਮੈਂ ਤਿੰਨ ਤੋਂ ਚਾਰ ਸਾਲ ਕਪਤਾਨੀ ਵੀ ਕੀਤੀ ਇੰਡੀਆ ਟੀਮ ਦੀ।
ਜੀ। ਜੀ।
ਸੋ ਬੜਾ ਵਧੀਆ ਸਫ਼ਰ ਸੀਗਾ ਜੀ। ਬਿਆਸੀ 'ਚ ਪੰਜਾਬ ਟੀਮ, ਚੁਰਾਸੀ 'ਚ ਇੰਡੀਆ ਟੀਮ, ਫਿਰ ਉਸ ਤੋਂ ਬਾਅਦ ਕਪਤਾਨੀ ਨਾਈਨਟੀ 'ਚ ਆ ਕੇ ਮੈਂ ਕੈਪਟਨ ਬਣਿਆ ਇੰਡੀਆ ਟੀਮ ਦਾ ਜੀ।
ਜੀ। ਜੀ। ਜੀ।
ਫਿਰ ਬਸ ਸਫ਼ਰ ਇੱਦਾਂ ਚੱਲਿਆ ਜੀ।
ਜੀ। ਹੁਣ ਜਦੋਂ ਕਪਤਾਨੀ ਦੀ ਗੱਲ ਹੁੰਦੀ ਹੈ ਤਾਂ ਇੱਕ ਸਵਾਲ ਸਾਡੇ ਦਰਸ਼ਕਾਂ ਦੇ ਮਨਾਂ ਵਿੱਚ ਵੀ ਆਉਂਦਾ ਹੋਊਗਾ, ਹਰ ਕਿਸੇ ਦੇ ਮਨ 'ਚ ਆਉਂਦਾ ਕਿ ਬਤੌਰ ਖਿਡਾਰੀ ਖੇਡਣਾ ਅਤੇ ਬਤੌਰ ਕਪਤਾਨ ਖੇਡਣਾ, ਦੋਵਾਂ 'ਚ ਕੁਝ ਫਰਕ ਹੁੰਦਾ, ਕੋਈ ਜ਼ਿੰਮੇਵਾਰੀ ਜਾਂ ਦਬਾਅ ਵੱਧਦਾ ਆ ਜਾਂ ਕਿਵੇਂ ਖਿਡਾਰੀ ਨੂੰ ਆਪਣੀ ਖੇਡ ਥੋੜ੍ਹੀ ਜਿਹੀ ਫਿਰ ਤਬਦੀਲ ਕਰਨੀ ਵੀ ਪੈਂਦੀ ਹੈ?
ਜੀ। ਹਰ ਇੱਕ ਬੰਦੇ ਦਾ ਅਲੱਗ-ਅਲੱਗ ਆਪਣਾ ਸਿਸਟਮ ਹੈ ਜੀ।
ਹਾਂਜੀ।
ਮੈਂ ਆਪਣੀ ਲਾਈਫ ਦੇ ਵਿੱਚ ਕਦੇ ਵੀ, ਜਦੋਂ ਏ ਬੀ ਸੀ ਵੀ ਵਾਲੀਬਾਲ ਦੀ ਸ਼ੁਰੂ ਕੀਤੀ, ਪਿੰਡ ਟੀਮ ਤੋਂ ਲੈ ਕੇ ਤੇ ਇੰਡੀਆ ਟੀਮ ਤੱਕ, ਮੇਰੇ ਤੇ ਕਦੇ ਵੀ ਸਾਹਮਣੇ ਵਾਲੀ ਟੀਮ ਦਾ ਪ੍ਰੈਸ਼ਰ ਨਹੀਂ ਹੁੰਦਾ ਸੀ, ਨੈਵਰ।
ਹੂੰ। ਅੱਛਾ ਜੀ।
ਹਾਂ, ਪਤਾ ਹੁੰਦਾ ਸੀ ਵੀ ਉਹ ਟੀਮ ਚੰਗੀ ਹੈ, ਸਾਡੇ ਸਾਡੇ ਤੋਂ ਬਹੁਤ ਵਧੀਆ, ਡਬਲ ਚੰਗੀ ਹੈ, ਬਟ ਸਾਡਾ ਕੰਮ ਹੈ ਸਿਰਫ ਖੇਲਣਾ, ਅਸੀਂ ਆਪਦੀ ਪਰਫਾਰਮੈਂਸ ਦੇ ਦੇਣੀ ਹੈ, ਹਾਰਨਾ ਜਿੱਤਣਾ ਅਲੱਗ ਚੀਜ਼ ਹੈ।
ਹੂੰ। ਜੀ। ਹੂੰ। ਜੀ।
ਇਸ ਕਰਕੇ ਮੈਨੂੰ ਹਮੇਸ਼ਾ ਹੀ, ਜੇ ਤੁਸੀਂ ਹਾਰਡ ਵਰਕ ਕਰੋਗੇ ਤੁਹਾਨੂੰ ਕੌਨਫੀਡੈਂਸ ਰਹਿਣਾ ਹੀ ਰਹਿਣਾ, ਕੋਈ ਪ੍ਰੈਸ਼ਰ ਵਾਲੀ ਗੱਲ ਨਹੀਂ ਹੋਣੀ ਚਾਹੀਦੀ।
ਹੂੰ।
ਔਰ ਮੈਂ ਆਪਣੀ ਲਾਈਫ ਦੇ ਵਿੱਚ ਇਹੋ ਜਿਹੇ ਮੈਚ ਵੀ ਜਿੱਤੇ ਜਿਹੜੀ ਸਾਡੇ ਤੋਂ ਡਬਲ ਮਤਲਬ ਵਧੀਆ ਟੀਮ ਚੰਗੀ ਸੀ, ਅਸੀਂ ਫਿਰ ਵੀ ਮੈਚ ਜਿੱਤੇ ਆ। ਉਹ ਸਿਰਫ ਸਾਡਾ ਕੌਨਫੀਡੈਂਸ, ਸਾਡਾ ਹਾਰਡ ਵਰਕ।
ਜੀ। ਜੀ।
ਕਪਤਾਨੀ ਤੋਂ ਬਾਅਦ ਪ੍ਰੈਸ਼ਰ ਦੀ ਗੱਲ ਉਹੀ ਉਹੀ ਆ ਜਾਂਦੀ ਹੈ ਫਿਰ, ਕਿਉਂਕਿ ਇੰਡੀਆ ਟੀਮ ਦੇ ਵਿੱਚ ਸਾਰੇ ਪਲੇਅਰ ਸਾਡੇ ਬਰਾਬਰ ਦੇ ਹੁੰਦੇ ਆ, ਉੱਨੀ ਇੱਕੀ ਹੁੰਦੇ ਆ ਜੀ, ਅਤੇ ਨੋ ਡਾਊਟ ਚਲੋ ਕਪਤਾਨ ਦਾ ਸਟੇਟਸ ਥੋੜ੍ਹਾ ਅਲੱਗ ਹੁੰਦਾ, ਬਟ ਕੋਈ ਐਡੀ ਪ੍ਰੈਸ਼ਰ ਵਾਲੀ ਗੱਲ, ਜੋ ਮੇਰਾ ਐਕਸਪੀਰੀਅੰਸ ਆ, ਹੋ ਸਕਦਾ ਕ੍ਰਿਕਟ ਦੇ ਵਿੱਚ, ਦੂਜੀਆਂ ਗੇਮਾਂ ਦੇ ਵਿੱਚ ਮੈਂ ਕੁਛ ਨਹੀਂ ਕਹਿ ਸਕਦਾ, ਹੋ ਸਕਦਾ ਪ੍ਰੈਸ਼ਰ ਹੋਵੇ।
ਜੀ। ਹੂੰ। ਜੀ। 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 ਜੀ।
ਉਹ ਕਈ ਵਾਰੀ ਕਹਿੰਦੇ ਆ ਯਾਰ ਉਹ ਪਰਫਾਰਮੈਂਸ ਡਾਊਨ ਹੋ ਗਈ, ਉਹ ਕਪਤਾਨ ਬਣ ਗਿਆ ਤਾਂ ਕਰਕੇ, ਪਰ ਨਹੀਂ, ਮੈਨੂੰ ਤਾਂ ਕੋਈ ਫਰਕ ਨਹੀਂ ਲੱਗਿਆ।
ਹੂੰ। ਜੀ।
ਠੀਕ ਆ, ਕਪਤਾਨੀ ਇੱਕ ਪਾਸੇ ਹੈ, ਤੁਹਾਡੀ ਗਰਾਊਂਡ ਦੇ 'ਚ ਵੜਨ ਤੋਂ ਬਾਅਦ ਤੁਹਾਡੀ ਜਿਹੜੀ ਪਰਫਾਰਮੈਂਸ ਉਹ ਇੱਕ ਸਾਈਡ 'ਤੇ ਹੈ।
ਜੀ।
ਅਤੇ ਮੇਰੇ ਮੇਰੀ ਲਾਈਫ ਦੇ ਵਿੱਚ ਕੋਈ ਪ੍ਰੈਸ਼ਰ ਮੇਰੇ 'ਤੇ ਨਹੀਂ ਇਹੋ ਜਿਹਾ ਆਇਆ ਜੀ ਕਦੇ ਵੀ।
ਜੀ, ਜੀ, ਜੀ।
ਸਗੋਂ ਦੀ ਹੋਰ ਵੀ ਵਧੀਆ ਮਜ਼ਾ ਆਉਂਦਾ ਵੀ ਐਜ਼ ਏ ਕਪਤਾਨ ਥੋੜ੍ਹੀ ਰਿਸਪੋਂਸੀਬਿਲਟੀ ਵੀ ਵੱਧ ਜਾਂਦੀ ਹੈ ਵੀ ਚੰਗਾ ਖੇਲਣਾ ਪੈਣਾ ਤੁਹਾਨੂੰ, ਲੋਕਾਂ ਨੇ ਕਹਿਣਾ ਨਹੀਂ ਤਾਂ ਜਾਲੀ ਕਪਤਾਨ ਹੈ, ਇਸ ਕਰਕੇ ਇਹ ਚੀਜ਼ਾਂ ਜ਼ਰੂਰੀ ਆ ਜੀ।
ਜ਼ਿੰਮੇਵਾਰੀ, ਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਜੀ। ਜੀ। ਤੇ ਤੁਸੀਂ ਟੀਮਾਂ ਦਾ ਜ਼ਿਕਰ ਕੀਤਾ, ਜਿਹੜੀਆਂ ਟੀਮਾਂ ਦੇ ਨਾਲ ਤੁਸੀਂ ਖੇਡੇ ਹੋ, ਤੇ ਉਹਨਾਂ ਟੀਮਾਂ ਵਿੱਚੋਂ ਕੁਝ ਅਜਿਹੀਆਂ ਟੀਮਾਂ ਸੀ ਜਿਨ੍ਹਾਂ ਦੀ ਖੇਡ ਤੁਹਾਨੂੰ ਬੜੀ ਜ਼ਬਰਦਸਤ ਲੱਗੀ ਜਾਂ ਜਿਨ੍ਹਾਂ ਨਾਲ ਖੇਡ ਕੇ ਮਜ਼ਾ ਆਇਆ?
ਜੀ
ਕਿਉਂਕਿ ਜਿਹੜਾ ਚੰਗਾ ਖਿਡਾਰੀ ਆ ਉਹਨੂੰ ਖੇਡ ਦਾ ਮਜ਼ਾ ਵੀ ਉਦੋਂ ਆਉਂਦਾ ਜਦੋਂ ਸਾਹਮਣੇ ਵਾਲੀ ਟੀਮ ਤਕੜੀ ਹੋਵੇ।
ਹਾਂਜੀ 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 ਜਦੋਂ ਚੰਗੀ ਟੀਮ ਚੰਗੀ ਹੋਵੇ, ਬਿਲਕੁਲ ਜੀ ਬਿਲਕੁਲ।
ਸੋ ਕੁਝ ਅਜਿਹੀਆਂ ਟੀਮਾਂ ਦਾ ਜ਼ਿਕਰ ਕਰਨਾ ਚਾਹੋਗੇ ਜਿਨ੍ਹਾਂ ਨੇ ਤੁਹਾਨੂੰ ਸਖਤ ਟੱਕਰ ਦਿੱਤੀ?
ਸਾਡੇ ਟਾਈਮ ਦੇ ਵਿੱਚ ਜੀ, ਮੈਂ ਏਸ਼ੀਆ ਦੀ ਗੱਲ ਕਰਦਾ, ਸਾਡੇ ਟਾਈਮ ਦੇ ਵਿੱਚ ਉਦੋਂ ਤਿੰਨ ਟੀਮਾਂ ਸਾਡੇ ਤੋਂ ਮਤਲਬ ਅਸੀਂ ਸਾਡੇ ਬਰਾਬਰ ਜਾਂ ਸਾਡੇ ਤੋਂ ਸੁਪੀਰੀਅਰ ਹੁੰਦੀਆਂ ਸੀ, ਚਾਈਨਾ, ਜਾਪਾਨ, ਕੋਰੀਆ।
ਹਾਂਜੀ। ਅੱਛਾ ਜੀ।
ਔਰ ਏਟੀ ਸਿਕਸ ਏਸ਼ੀਅਨ ਗੇਮ ਦੇ ਵਿੱਚ ਅਸੀਂ ਜਾਪਾਨ ਨੂੰ ਵੀ ਜਿੱਤੇ, ਚਾਈਨਾ ਨੂੰ ਵੀ ਜਿੱਤੇ, ਅਤੇ ਕੋਰੀਆ ਜਿਹੜਾ ਸੀ ਸਾਡੇ ਨਾਲ, ਕੋਰੀਆ ਨੂੰ ਮਤਲਬ ਅਸੀਂ ਕੋਰੀਆ ਤੋਂ ਲੂਜ਼ ਕੀਤੇ ਸੀਗੇ, ਸੋਰੀ ਜਾਪਾਨ ਨੂੰ ਅਸੀਂ ਜਿੱਤੇ ਸੀ, ਚਾਈਨਾ ਅਤੇ ਕੋਰੀਆ ਤੋਂ ਲੂਜ਼ ਕੀਤੇ ਸੀ।
ਅੱਛਾ ਜੀ। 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 ਜੀ।
ਸਾਡਾ ਬ੍ਰੌਂਜ਼ ਮੈਡਲ ਆਇਆ ਸੀ। ਉਹ ਮੈਂ ਆਪਣੀ ਲਾਈਫ ਦੀ ਸਭ ਤੋਂ ਵੱਡੀ ਅਚੀਵਮੈਂਟ ਸੋਚਦਾ ਉਹਨੂੰ ਵੀ ਏਟੀ ਸਿਕਸਟੀ ਟੂ ਤੋਂ ਬਾਅਦ ਏਟੀ ਸਿਕਸ 'ਚ ਮੈਡਲ ਆਇਆ ਜਿਹੜਾ ਸਾਡਾ।
ਜੀ।
ਉਦੋਂ ਸਾਡੇ ਟਾਈਮ ਇਹ ਚਾਈਨਾ, ਜਾਪਾਨ, ਕੋਰੀਆ ਤਿੰਨ ਟੀਮਾਂ ਚੰਗੀਆਂ ਹੁੰਦੀਆਂ ਸੀ। ਹੁਣ ਉਸ ਤੋਂ ਬਾਅਦ ਕੰਟਰੀ ਖੈਰ ਹੋਰ ਵੀ ਅੱਗੇ ਆ ਗਿਆ, ਪਰ ਉਹ ਸਾਡੀਆਂ ਫੇਵਰੇਟ ਟੀਮਾਂ ਵੀ ਸੀ ਕਿਉਂਕਿ ਬਹੁਤ ਵਧੀਆ ਪਲੇਅਰ ਸੀ ਉਹਨਾਂ ਦੇ, ਔਰ ਮਜ਼ਾ ਵੀ ਆਉਂਦਾ ਸੀ ਖੇਲ ਕੇ ਬਰਾਬਰ ਦੀਆਂ ਟੀਮਾਂ ਨਾਲ।
ਜੀ, ਜੀ। ਜੀ। ਹਾਂਜੀ।
ਬਾਕੀ ਟੀਮਾਂ ਥੋੜ੍ਹਾ ਜਿਹਾ ਲੈਵਲ ਜ਼ਿਆਦਾ ਵਧੀਆ ਨਹੀਂ ਸੀ, ਇਹ ਤਿੰਨੇ ਟੀਮਾਂ ਸਾਡੀਆਂ ਫੇਵਰੇਟ ਹੁੰਦੀਆਂ ਸੀ ਜੀ।
ਜੀ। ਸੋ ਇਸ ਵੇਲੇ ਤਾਂ ਵਾਲੀਬਾਲ ਦਾ ਦਾਇਰਾ ਬਹੁਤ ਵੱਧ ਚੁੱਕਾ, ਹੋਰ ਬਹੁਤ ਜ਼ਬਰਦਸਤ ਟੀਮਾਂ ਆ ਚੁੱਕੀਆਂ।
ਹਾਂਜੀ ਹਾਂਜੀ ਹੁਣ ਤਾਂ ਕਾਫੀ ਅਰਬ ਕੰਟਰੀ ਵੀ ਜਿਹੜਾ ਕਾਫੀ ਜਿਹੜੇ ਚੰਗੇ ਹੋ ਗਏ ਆ, ਜਿਵੇਂ ਹੁਣ ਈਰਾਨ ਰੂਨ ਵਗੈਰਾ ਵੀ ਉਹ ਵੀ ਚੰਗੇ ਹੋ ਗਏ ਕਾਫੀ ਪਹਿਲਾਂ ਨਾਲੋਂ।
ਹਾਂਜੀ। ਜੀ, ਜੀ, ਜੀ। ਜੀ। ਤੇ ਟੀਮਾਂ ਦੇ ਨਾਲ ਨਾਲ ਖਿਡਾਰੀਆਂ ਦਾ ਵੀ ਥੋੜ੍ਹਾ ਜ਼ਿਕਰ ਕਰੀਏ। ਤੁਸੀਂ ਜਿਸ ਸਮੇਂ ਖੇਡ ਰਹੇ ਸੀ, ਭਾਵੇਂ ਸੂਬਾ ਪੱਧਰ 'ਤੇ ਜਾਂ ਕੌਮੀ ਪੱਧਰ 'ਤੇ, ਤੁਹਾਡੇ ਜਿਹੜੇ ਸਾਥੀ ਖਿਡਾਰੀ ਸੀ ਉਹਨਾਂ ਵਿੱਚੋਂ ਕੁਝ ਦਾ ਤੁਸੀਂ ਜ਼ਿਕਰ ਕਰਨਾ ਚਾਹੋਗੇ, ਉਹਨਾਂ ਦੀ ਤਿਆਰੀ ਕਿਹੋ ਜਿਹੀ ਜੀਵਨ ਸ਼ੈਲੀ ਉਸ ਵੇਲੇ ਖਿਡਾਰੀਆਂ ਦੀ ਹੋਇਆ ਕਰਦੀ ਸੀ?
ਜੀਵਨ ਸ਼ੈਲੀ ਸਾਡੀ ਸਾਰਿਆਂ ਦੀ ਨਾਰਮਲ ਹੁੰਦੀ ਸੀ, ਸਧਾਰਨ ਹੁੰਦੀ ਸੀ ਜੀ।
ਜੀ
ਮੇਰੇ ਨਾਲ ਜਦੋਂ ਅਸੀਂ ਇਕੱਠੇ ਭਰਤੀ ਹੋਏ, ਸੁਖਦੇਵ ਸਿੰਘ ਹੈ, ਰਿਟਾਇਰਡ ਹੋ ਗਏ ਐਸ ਪੀ, ਉਹ ਸੁੱਖੀ ਸੀ ਛੋਟਾ ਨਾਂ ਉਹਨਾਂ ਦਾ, ਉਹ ਸੀ।
ਜੀ
ਗਮਦੂਰ ਸਿੰਘ ਸੀ ਜਿਹੜੇ ਮੈਨੂੰ ਪਿੰਡੋਂ ਲੈ ਕੇ ਆਏ ਸੀ, ਉਹ ਅੱਜ ਕੱਲ੍ਹ ਨਹੀਂ ਆ ਦੁਨੀਆ 'ਚ, ਡੈਥ ਹੋ ਗਈ ਉਹਨਾਂ ਦੀ।
ਜੀ
ਔਰ ਹੋਰ ਵੀ ਕਾਫੀ ਮਤਲਬ ਮੇਰੇ ਤੋਂ ਜੂਨੀਅਰ ਪਲੇਅਰ ਸੀ, ਪ੍ਰਦੀਪ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਹੈ, ਉਹ ਵੀ ਇੰਡੀਆ ਟੀਮ ਦੇ ਵਿੱਚ ਬਹੁਤ ਵਧੀਆ ਪਲੇਅਰ ਸੀਗਾ।
ਹਾਂਜੀ
ਇਹੋ ਜਿਹੇ ਕਾਫੀ ਪਲੇਅਰ ਮਤਲਬ ਜਿਹੜੇ ਸਾਡੇ ਨਾਲ ਜਿਨ੍ਹਾਂ ਨੇ ਹਾਰਡ ਵਰਕ ਕੀਤਾ, ਉਹਨਾਂ ਦੀ ਯਾਦਾਂ ਅੱਜ ਵੀ ਜੁੜੀਆਂ ਸਾਡੇ ਨਾਲ।
ਜੀ ਜੀ।
ਜੀ
ਤੇ ਜਿਸ ਸਮੇਂ ਤੁਸੀਂ ਭਾਰਤੀ ਟੀਮ ਵਿੱਚ ਖੇਡੇ, ਕਪਤਾਨੀ ਕੀਤੀ, ਉਸ ਸਮੇਂ ਪੰਜਾਬ ਤੋਂ ਕਿੰਨੇ ਕੁ ਖਿਡਾਰੀ ਹੋਇਆ ਕਰਦੇ ਸੀ ਕੌਮੀ ਪੱਧਰ ਤੱਕ?
ਜੀ ਜੀ। ਉਸ ਟਾਈਮ ਮੇਰੇ ਨਾਲ ਇੱਕ ਸਿਰਫ ਪ੍ਰਦੀਪ ਹੀ ਸੀਗਾ ਜੀ, ਹੋਰ ਨਹੀਂ ਸੀ ਕੋਈ ਵੀ, ਮਤਲਬ ਇੰਡੀਆ ਟੀਮ ਦੇ ਵਿੱਚ ਨਹੀਂ ਸੀ।
ਜੀ
ਬਾਕੀ ਸਾਰੇ ਮੇਰੇ ਤੋਂ ਬਾਅਦ ਜੂਨੀਅਰ ਸੀਗੇ।
ਜੀ ਜੀ।
ਅਸੀਂ ਦੋ ਪਲੇਅਰ ਸੀ ਉਦੋਂ ਇੰਡੀਆ ਟੀਮ ਦੇ ਵਿੱਚ। ਹਾਂਜੀ ਹਾਂਜੀ
ਤੇ ਗੱਲ ਕਰੀਏ ਤੁਹਾਨੂੰ ਮਿਲੇ ਮਾਣ ਸਨਮਾਨਾਂ ਦੀ, ਬਹੁਤ ਇੱਕ ਅਹਿਮ ਵਿਸ਼ਾ ਇਹ ਵੀ ਹੈ। ਅ, ਅਰਜੁਨਾ ਅਵਾਰਡ ਤੁਸੀਂ ਪ੍ਰਾਪਤ ਕੀਤਾ ਅ, ਕੌਮੀ ਪੱਧਰ 'ਤੇ ਤੇ ਸੂਬਾ ਪੱਧਰ 'ਤੇ ਮਹਾਰਾਜਾ ਰਣਜੀਤ ਸਿੰਘ ਅਵਾਰਡ ਆਪ ਜੀ ਨੂੰ ਪ੍ਰਾਪਤ ਹੋਇਆ।
ਜੀ
ਇਹ ਇਹਨਾਂ ਬਾਰੇ ਜ਼ਰੂਰ ਦੱਸੋ ਤੇ ਇਹਨਾਂ ਤੋਂ ਇਲਾਵਾ ਜਿਹੜੇ ਮਾਣ ਸਨਮਾਨ ਮਿਲੇ ਅ, ਜਾਂ ਮਾਣ ਦੇ ਪਲ ਜਿਹੜੇ, ਉਹ ਵੀ ਸਾਡੇ ਨਾਲ ਸਾਂਝੇ ਕਰੋ।
ਜੀ ਜੀ। ਮਹਾਰਾਜਾ ਰਣਜੀਤ ਸਿੰਘ ਅਵਾਰਡ ਮੈਨੂੰ ਏਟੀ ਨਾਈਨ ਨਾਈਨਟੀ 'ਚ ਮਿਲਿਆ ਜੀ, ਅਤੇ ਇਹ ਜਿਹੜਾ ਅਰਜੁਨ ਅਵਾਰਡ ਆ ਉਹ ਮੈਨੂੰ ਨਾਈਨਟੀ ਨਾਈਨ ਮਿਲਿਆ।
ਅੱਛਾ ਜੀ।
ਮੇਰਾ ਖਿਆਲ ਇੰਡੀਆ ਦਾ ਸਭ ਤੋਂ ਜਿਹੜਾ ਹਾਈਐਸਟ ਸਪੋਰਟਸ ਅਵਾਰਡ ਅਸੀਂ ਉਹਨੂੰ ਕਹਿ ਸਕਦੇ ਹਾਂ।
ਹਾਂਜੀ।
ਸਭ ਤੋਂ ਜਿਹੜਾ ਸਪੋਰਟਸ ਦਾ ਸਭ ਤੋਂ ਵਧੀਆ ਮੈਂ ਜਿਹੜਾ ਦਿਨ ਗਿਣਦਾ ਜੀ, ਉਹ ਸਾਡਾ ਜਿਸ ਦਿਨ ਸਾਡਾ ਏਟੀ ਸਿਕਸ ਏਸ਼ੀਅਨ ਗੇਮ 'ਚੋਂ ਮੈਡਲ ਆਇਆ ਸੀ, ਉਸ ਤੋਂ ਵੱਡੀ ਅਚੀਵਮੈਂਟ ਸਾਡੀ ਨਹੀਂ ਹੈ।
ਅੱਛਾ ਜੀ। ਜੀ।
ਉਸ ਤੋਂ ਬਾਅਦ ਫਿਰ ਜਦੋਂ ਅਵਾਰਡ, ਉਹ ਤਾਂ ਫਿਰ ਸੋਨੇ ਤੋਂ ਸੁਹਾਗਾ, ਤੁਹਾਨੂੰ ਪਤਾ ਹੀ ਹੈ ਜੀ।
ਹੂੰ ਹੂੰ
ਸਾਡਾ ਲਾਸਟ ਜਿਹੜਾ ਹੁੰਦਾ ਹੈ ਕਿਸੇ ਵੀ ਸਪੋਰਟਸ ਦਾ, ਸਪੋਰਟਸਮੈਨ ਦਾ ਜਿਹੜਾ ਇੰਨਾ ਇੰਨੇ ਸਾਲ ਕੰਟਰੀ ਵੱਲੋਂ ਖੇਡਦਾ, ਸਾਡੀ ਰਾ ਲਾਸਟ ਮਤਲਬ ਉਹ ਹੁੰਦੀ ਹੈ, ਇੱਕ ਤਮੰਨਾ ਹੁੰਦੀ ਹੈ ਵੀ ਯਾਰ ਅਸੀਂ ਡਿਜ਼ਰਵ ਕਰਦੇ ਹਾਂ, ਸਾਡਾ ਮੈਡਲ ਹੈ ਤਾਂ ਸਾਨੂੰ ਘੱਟੋ ਘੱਟ ਅਰਜਨ ਅਵਾਰਡ ਮਿਲਣਾ ਚਾਹੀਦਾ।
ਹੂੰ ਜੀ ਜੀ।
ਪਰਮਾਤਮਾ ਨੇ ਬੜੀ ਵਧੀਆ ਤਰੀਕੇ ਨਾਲ ਉਹ ਗੱਲ ਸੁਣੀ ਅਤੇ ਉਹ ਮੈਨੂੰ ਨਾਈਨਟੀ ਨਾਈਨ ਦੋ ਹਜ਼ਾਰ 'ਚ ਉਹ ਵੀ ਮਤਲਬ ਮਿਲਿਆ।
ਜੀ ਜੀ
ਔਰ ਮੇਰੀ ਲਾਈਫ ਦੇ ਇਹ ਦੋ ਦੋ ਦਿਨ ਜਿਹੜੇ ਆ, ਇਹ ਮਤਲਬ ਸਭ ਤੋਂ ਬਹੁਤ ਵਧੀਆ ਖੁਸ਼ੀ ਦੇ ਦਿਨ ਮਤਲਬ ਅੱਜ ਵੀ ਜਿਹੜੇ ਯਾਦ ਆਉਂਦੇ ਆ ਜੀ।
ਜੀ ਜੀ। ਇਹ ਵਾਕਈ ਬਹੁਤ ਵੱਡੇ ਪਲ ਨੇ ਇਹ ਦੋਵੇਂ ਮਾਣ ਸਨਮਾਨ ਮਿਲਣਾ। ਪਰ ਇਹ ਵੀ ਬਹੁਤ ਵਧੀਆ ਗੱਲ ਤੁਸੀਂ ਕਹੀ ਹੈ, ਨੌਜਵਾਨਾਂ ਦੇ ਸਿੱਖਣ ਵਾਲੀ, ਜਾਣਨ ਵਾਲੀ ਗੱਲ ਹੈ।
ਜੀ
ਤੁਸੀਂ ਇਹ ਜੋ ਦੋ ਮਾਣ ਸਨਮਾਨ ਮਿਲੇ ਉਹਨਾਂ ਨੂੰ ਵੀ ਬਰਾਬਰ ਮਹੱਤਤਾ ਦਿੰਦੇ ਹੋ, ਪਰ ਜਿਹੜਾ ਤੁਸੀਂ ਮੈਦਾਨ ਵਿੱਚ ਜਿਹੜਾ ਮੈਡਲ ਜਿੱਤਿਆ ਉਹਨੂੰ ਵੀ ਤੁਸੀਂ ਬਰਾਬਰ ਉਹਨਾਂ ਖੁਸ਼ੀ ਦਾ ਮੌਕਾ ਮੰਨਦੇ ਹੋ।
ਮੈਡਲ, ਜੀ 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 ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ
ਬਹੁਤ ਇੱਕ ਸਬਕ ਲੈਣ ਵਾਲੀ ਗੱਲ ਹੈ ਕਿ ਇਹ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਨੇ, ਖਾਸ ਕਰ ਦੇਸ਼ ਲਈ ਜਦੋਂ ਤੁਸੀਂ ਜਿੱਤਦੇ ਹੋ, ਉਹ ਵੀ ਉਨੀ ਹੀ ਮਾਇਨੇ ਰੱਖਦੀ ਹੈ ਜਿੰਨਾ ਤੁਹਾਡਾ ਨਿੱਜੀ ਮਾਣ ਸਨਮਾਨ ਜਿਹੜਾ ਮਾਇਨੇ ਰੱਖਦਾ ਹੈ।
ਜੀ। ਹਾਂਜੀ ਬਿਲਕੁਲ ਨੈਚੁਰਲੀ ਜੀ ਜੀ ਜੀ
ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਇਸ ਵੇਲੇ ਤੁਸੀਂ ਕੀ ਵੇਖਦੇ ਹੋ ਕਿ ਸਾਡੇ ਅ, ਦੇਸ਼ ਵਿੱਚ ਵਾਲੀਬਾਲ ਦੀ ਕੀ ਸਥਿਤੀ ਹੈ?
ਜੀ। ਪਲੇਅਰ ਹੈ, ਬਹੁਤ ਵਧੀਆ ਪਲੇਅਰ ਹੈ, ਬਹੁਤ ਟੈਲੈਂਟ ਹੈ।
ਹੂੰ
ਅਸੀਂ ਇਹ ਨਹੀਂ ਕਹਿ ਸਕਦੇ ਵੀ ਸਾਡੇ ਟਾਈਮ ਹੀ ਬਹੁਤ ਵਧੀਆ ਸੀ, ਹੁਣ ਵੀ ਸਾਡੇ ਤੋਂ ਬਹੁਤ ਵਧੀਆ ਵਧੀਆ ਟੈਲੈਂਟ ਹੈ, ਬਹੁਤ ਵਧੀਆ ਹੈ, ਬਟ ਉਹਨੂੰ ਸੰਭਾਲਣ ਦੀ ਜ਼ਰੂਰਤ ਹੈ।
ਹਾਂਜੀ ਜੀ। ਹੂੰ
ਔਰ ਮੈਂ ਇਹੀ ਰਿਕੁਐਸਟ ਕਰੂੰਗਾ ਯਾਰ, ਬਾਕੀ ਸਾਰੇ ਆਪਦੇ ਪਰਸਨਲ ਇੰਟਰਸਟ ਛੱਡ ਕੇ ਪਲੀਜ਼ ਥੋੜ੍ਹਾ ਜਿਹਾ ਸਾਨੂੰ ਵਾਲੀਬਾਲ ਵਾਲੇ ਪਿੱਛੇ ਜਾਂ ਕਿਸੇ ਵੀ ਸਪੋਰਟਸ ਵਾਲੇ ਪਾਸੇ ਪਾਸੇ ਥੋੜ੍ਹਾ ਧਿਆਨ ਦੇਣ ਦੀ ਲੋੜ ਹੈ।
ਹਾਂਜੀ ਹਾਂਜੀ ਜੀ।
ਔਰ ਸਾਨੂੰ ਟੈਲੈਂਟ ਸਾਡਾ ਉਹ ਸੰਭਾਲਣ ਦੀ ਜ਼ਰੂਰਤ ਹੈ। ਜੇ ਅਸੀਂ ਟੈਲੈਂਟ ਸੰਭਾਲਾਂਗੇ ਤਾਂ ਸਾਡਾ ਜਿਹੜਾ ਯੂਥ ਹੈ ਉਹ ਕਿਸੇ ਚੰਗੇ ਪਾਸੇ ਜਾਊਗਾ ਜੀ।
ਬਿਲਕੁਲ ਬਿਲਕੁਲ। ਤੇ ਤੁਸੀਂ ਪੰਜਾਬ ਪੁਲਿਸ ਨਾਲ ਵੀ ਜੁੜੇ ਰਹੇ ਹੋ, ਤੁਹਾਡਾ ਬਹੁਤ ਇੱਕ ਲੰਮਾ ਨਾਤਾ ਹੈ ਪੰਜਾਬ ਪੁਲਿਸ ਦੇ ਨਾਲ, ਤੇ ਉਹਦੇ ਨਾਲ ਨਾਲ ਫਿਰ ਤੁਸੀਂ ਪੁਲਿਸ ਖੇਡਾਂ ਵਿੱਚ ਵੀ ਹਿੱਸਾ ਲਿਆ, ਉੱਥੇ ਵੀ ਤੁਹਾਡੀਆਂ ਬਹੁਤ ਸਾਰੀਆਂ ਪ੍ਰਾਪਤੀਆਂ ਨੇ।
ਜੀ ਹਾਂਜੀ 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 ਹਾਂਜੀ
ਇਹ ਪੰਜਾਬ ਪੁਲਿਸ ਦੇ ਆਪਣੇ ਸਫ਼ਰ ਬਾਰੇ ਵੀ ਜ਼ਰੂਰ ਚਾਨਣਾ ਪਾਓ।
ਬਿਲਕੁਲ ਜੀ, ਬਹੁਤ ਵਧੀਆ ਸਫ਼ਰ ਸੀ ਜੀ। ਮੈਂ ਪਚਾਸੀ ਜੁਆਇਨ ਕੀਤਾ ਜਦੋਂ, ਪਚਾਸੀ ਤੋਂ ਲੈ ਕੇ ਮੇਰਾ ਖਿਆਲ ਮੈਂ ਦੋ ਹਜ਼ਾਰ ਇੱਕ ਤੱਕ ਪੰਜਾਬ ਪੁਲਿਸ ਵੱਲੋਂ ਖੇਲਿਆ।
ਜੀ।
ਉਹਦੇ ਵਿੱਚ ਹੀ ਪੰਜਾਬ ਟੀਮ ਜਾਂ ਇੰਡੀਆ ਟੀਮ ਦਾ ਸਫ਼ਰ ਵਿੱਚ ਹੀ ਸੀ ਉਹਦੇ। ਅਸੀਂ ਬਾਨਵੇਂ ਤੋਂ ਲੈ ਕੇ ਜਦੋਂ ਤੱਕ ਮੈਂ ਛੱਡੀ ਹੈ, ਅਸੀਂ ਆਲ ਇੰਡੀਆ ਚੈਂਪੀਅਨ ਰਹੇ ਹਾਂ, All India police game champion ਰਹੇ ਹਾਂ।
ਅੱਛਾ ਜੀ। ਹੂੰ। ਜੀ।
ਔਰ ਉਹਦਾ ਸਵਾਦ ਇੱਕ ਵੱਖਰਾ ਹੀ ਹੁੰਦਾ ਜਿਹੜੀ ਆਲ ਇੰਡੀਆ ਪੁਲਿਸ ਗੇਮ ਹੁੰਦੀ ਹੈ, ਕਿਉਂਕਿ ਉਹ ਉਹਦਾ ਭਾਰ ਸਾਡੇ ਮੋਢਿਆਂ 'ਤੇ ਸਾਨੂੰ ਲੱਗਦਾ ਹੁੰਦਾ ਵੀ ਅਸੀਂ ਆਪਦੇ ਡਿਪਾਰਟਮੈਂਟ ਵਾਸਤੇ ਵੀ ਕੁਛ ਨਾ ਕੁਛ ਕਰੀਏ।
ਜੀ। ਹੂੰ ਹੂੰ ਹੂੰ।
ਠੀਕ ਹੈ, ਪੰਜਾਬ ਟੀਮ, ਇੰਡੀਆ ਟੀਮ ਉਹ ਅਲੱਗ ਚੀਜ਼ ਹੈ, ਬਟ ਜਿੱਥੇ ਜਿਨ੍ਹਾਂ ਨੇ ਸਾਨੂੰ ਰੋਟੀ ਦਿੱਤੀ ਹੈ, ਜਿਨ੍ਹਾਂ ਸਾਨੂੰ ਨੌਕਰੀ ਦਿੱਤੀ ਹੈ, ਉਹਦੇ ਵਾਸਤੇ ਵੀ।
ਜੀ। ਜੀ।
ਔਰ ਉਹ ਸਫ਼ਰ ਵੀ ਇੱਕ ਅਲੱਗ ਮਜ਼ੇਦਾਰ ਹੁੰਦਾ ਜੀ।
ਜੀ।
ਉਹ ਵੀ ਅਸੀਂ ਮਤਲਬ ਕਾਫੀ ਸਾਲ, ਦਸ ਗਿਆਰਾਂ ਸਾਲ ਮੇਰੇ ਹੁੰਦੇ ਮਤਲਬ ਅਸੀਂ ਉਹ all India police game champion ਰਹੇ ਹਾਂ ਜੀ। ਉਹ ਵੀ ਬੜਾ ਵਧੀਆ ਸਫ਼ਰ ਸੀ ਸਾਡਾ ਜੀ।
ਜੀ। ਜੀ। ਸੋ ਇਹ ਵੀ ਸਫ਼ਰ ਤੁਹਾਡਾ ਚੱਲਿਆ ਤੇ ਇਹਦੇ ਵਿੱਚ ਵੀ ਤੁਸੀਂ ਬਹੁਤ ਮਾਣ ਵਾਲੇ ਪਲ ਜਿਹੜੇ ਨੇ ਉਹਨਾਂ ਨੂੰ ਵੇਖਿਆ ਹੈ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ ਜੀ
ਤੇ ਇਸ ਦੇ ਨਾਲ ਨਾਲ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਇੱਕ ਚੰਗਾ ਖਿਡਾਰੀ ਬਣਨ ਲਈ ਕਿਹੜੇ ਗੁਣ ਹੋਣੇ ਜ਼ਰੂਰੀ ਹੈ ਜਾਂ ਕਿਹੋ ਜਿਹਾ ਖਿਡਾਰੀ ਨੂੰ ਹੋਣਾ ਚਾਹੀਦਾ ਹੈ ਤਾਂ ਕਿ ਉਹ ਕਾਮਯਾਬ ਹੋ ਸਕੇ, ਖੇਡ ਭਾਵੇਂ ਕੋਈ ਵੀ ਹੋਵੇ?
ਜੀ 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 ਐਕਚੁਅਲੀ ਤਾਂ ਲਾਈਫ ਦੇ ਵਿੱਚ ਤੁਸੀਂ ਕੁਝ ਵੀ ਅਚੀਵ ਕਰਨਾ ਹੋਵੇ ਜੀ, ਤਾਂ ਤੁਹਾਨੂੰ ਹਾਰਡ ਵਰਕ ਤਾਂ ਜ਼ਰੂਰੀ ਹੈ ਔਰ ਡਿਸਪਲਿਨ ਜ਼ਰੂਰੀ ਹੈ, ਹਾਰਡ ਵਰਕ ਜ਼ਰੂਰੀ ਹੈ।
ਚਾਹੀਦਾ ਹੈ।
ਬਟ ਸਪੋਰਟਸ ਦੇ ਵਿੱਚ ਜਿਹੜੀ ਸਪੋਰਟਸ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ 'ਚ ਡਿਸਪਲਿਨ 'ਚ ਰਹਿ ਕੇ ਹੀ ਹਾਰਡ ਵਰਕ ਵਰਕ ਹੋ ਸਕਦਾ, ਬਿਨਾਂ ਡਿਸਪਲਿਨ। ਜੇ ਤੁਸੀਂ ਸਵੇਰੇ ਹਾਰਡ ਵਰਕ ਕੀਤਾ, ਗਰਾਊਂਡ ਦੇ ਵਿੱਚ ਗਏ ਹੋ, ਤਾਂ ਦਿਨੇ ਤੁਸੀਂ ਰੈਸਟ ਨਹੀਂ ਕੀਤੀ ਪ੍ਰੋਪਰ, ਇੱਧਰ ਉੱਧਰ ਧਿਆਨ ਤੁਹਾਡਾ, ਤਾਂ ਸ਼ਾਮ ਨੂੰ ਟਾਈਮ ਪਾਸ ਹੋਊਗਾ ਗਰਾਊਂਡ ਦੇ ਵਿੱਚ ਤੁਹਾਡਾ, ਉਹ ਫਿਰ ਉਹ ਹਾਰਡ ਵਰਕ ਨਹੀਂ ਹੁੰਦਾ।
ਹੂੰ। ਜੀ।
ਇਸ ਕਰਕੇ ਸਪੋਰਟਸ, ਖਾਸ ਕਰਕੇ ਸਪੋਰਟਸ ਇੱਕ ਤਪੱਸਿਆ ਹੈ। ਸਾਡੇ ਕੰਟਰੀ ਦੇ ਵਿੱਚ ਨਾ ਸਾਡੇ ਬਹੁਤ ਜ਼ਿਆਦਾ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਸਪੋਰਟਸ ਕੀ ਚੀਜ਼ ਹੈ। ਉਹ ਕਹਿੰਦੇ ਵੀ ਇਹਦਾ ਫਨ ਹੈ, ਰਿਕ੍ਰੀਏਸ਼ਨ ਹੈ, ਬਟ ਨਹੀਂ, ਸਪੋਰਟਸ ਇੱਕ ਤਪੱਸਿਆ ਔਰ ਇਹ ਤਪੱਸਿਆ ਵਾਸਤੇ ਬਹੁਤ ਹਾਰਡ ਵਰਕ, ਇਹ ਤਪੱਸਿਆ ਜਿਹੜੀ ਬਹੁਤ ਹਾਰਡ ਵਰਕ ਲੈਂਦੀ ਹੈ, ਇੱਦਾਂ ਨਹੀਂ ਹੈ।
ਜੀ। ਹਾਂਜੀ ਹਾਂਜੀ। ਜੀ। ਜੀ।
ਅਸੀਂ ਇੰਡੀਆ ਟੀਮ ਦੇ ਵਿੱਚ ਮਿਨੀਮਮ ਸੱਤ ਆਰ ਪ੍ਰੈਕਟਿਸ ਕਰਦੇ ਸੀ, ਸੱਤ ਘੰਟੇ।
ਅੱਛਾ ਜੀ।
ਮੈਂ ਕਿਊਬਨ ਕੋਚ ਅੰਡਰ ਟ੍ਰੇਨਿੰਗ ਕੀਤੀ ਹੈ, ਰਸ਼ੀਅਨ ਕੋਚ ਅੰਡਰ ਟ੍ਰੇਨਿੰਗ ਕੀਤੀ ਹੈ। ਮਤਲਬ ਸੱਤ ਦੇ ਸੱਤ ਘੰਟੇ ਹਾਰਡ ਵਰਕ, ਇਹ ਨਹੀਂ ਹੈ ਵੀ ਤੁਸੀਂ ਘੰਟਾ ਕਰ ਲਿਆ, ਘੰਟਾ ਰਿਲੈਕਸ ਹੋ ਗਏ, ਨੋ।
ਅੱਛਾ ਜੀ।
ਤਾਂ ਇਸ ਕਰਕੇ ਜਿਹੜੀ ਸਪੋਰਟਸ ਆ ਨਾ ਜੀ, ਮੈਂ ਸਾਰੇ ਦੁਨੀਆ ਨੂੰ ਦੱਸਣਾ ਚਾਹੁੰਦਾ ਵੀ ਇਹਨੂੰ ਇਹ ਨਾ ਸਮਝੋ ਵੀ ਇਹ ਇੱਕ ਫਨ ਹੈ, ਇਹ ਬਹੁਤ ਵੱਡਾ ਹਾਰਡ ਵਰਕ ਹੈ, ਬਹੁਤ ਵੱਡੀ ਤਪੱਸਿਆ ਇਹ।
ਹੂੰ। ਹੂੰ।
ਐਵੇਂ ਨਹੀਂ ਮੈਡਲ ਆਉਂਦੇ ਵੀ ਤੁਰੇ ਜਾਂਦੇ ਆਪਾਂ ਸੁੱਤੇ ਰਵਾਂਗੇ। ਤਾਂ ਕਈ ਕਈ ਬੰਦਿਆਂ ਦੇ ਦਿਮਾਗ 'ਚ ਇਹ ਗੱਲ ਹੁੰਦੀ ਹੈ, ਮੈਂ ਨਵੇਂ ਯੰਗ ਪਲੇਅਰਾਂ ਨੂੰ ਦੱਸੂਗਾ ਵੀ ਉਹ ਲੱਕ ਨੂੰ ਬੜਾ ਆਪਦੀ ਨੂੰ ਉਹ ਦੋਸ਼ ਦਿੰਦੇ ਆ, ਮੇਰੀ ਲੱਕ ਨਹੀਂ ਸੀ, ਮੈਂ ਮੇਰੇ ਨੰਬਰ ਨਹੀਂ ਆਏ, ਮੇਰੀ ਲੱਕ ਨਹੀਂ ਸੀ, ਮੇਰੀ ਇੰਡੀਆ ਟੀਮ ਸਿਲੈਕਸ਼ਨ ਨਹੀਂ ਹੋਈ ਜਾਂ ਇਸ ਤਰ੍ਹਾਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਬਟ ਨਹੀਂ, ਉਹ ਮੈਂ ਤੀਸਰੇ ਨੰਬਰ 'ਤੇ ਕਹੂੰਗਾ। First discipline, then hard work, ਹਾਂ, ਹਾਰਡ ਵਰਕ ਕੀਤਾ ਤੁਸੀਂ, ਉਹ ਸਾਲ ਛੇ ਮਹੀਨੇ ਪ੍ਰੈਕਟਿਸ ਕੀਤੀ ਹੈ ਤੁਸੀਂ, ਕੰਪੀਟੀਸ਼ਨ ਵੇਲੇ ਤੁਹਾਡੇ ਕੋਈ ਇੰਜਰੀ ਆ ਗਈ, ਅਸੀਂ ਉਹਨੂੰ ਕਹਿ ਸਕਦੇ ਹਾਂ ਵੀ ਹਾਂ ਲੱਕ, ਬੈਡ ਲੱਕ ਆ।
ਜੀ। ਹਾਂਜੀ ਹਾਂਜੀ।
ਬਟ ਜੇ ਤੁਸੀਂ ਕਹੋ ਵੀ ਅਸੀਂ ਆਰਾਮ ਨਾਲ ਸੁੱਤੇ ਪਏ ਬੈੱਡ 'ਤੇ, ਤੁਹਾਡੇ ਮੂੰਹ 'ਚ ਰੋਟੀ ਪੈ ਜੂਗੀ ਆ ਕੇ, ਫਿਰ ਕਹੋਗੇ ਯਾਰ ਨਹੀਂ ਪਈ ਤਾਂ ਉਹ ਹਾਰਡ ਲੱਕ ਨਹੀਂ, ਨੋ, ਉਹਦੇ ਵਾਸਤੇ ਤੁਹਾਨੂੰ ਰੋਟੀ ਕੋਲੇ ਜਾਣਾ ਹੀ ਪੈਣਾ, ਤੋੜ ਕੇ ਖਾਣੀ ਪੈਣੀ ਹੈ।
ਹੂੰ। ਪੈਣਾ ਪੈਣਾ।
ਸੋ ਸੇਮ ਇਸ ਸਪੋਰਟਸ ਦਾ ਵੀ ਇਹੀ ਹੈ, ਇਹਦੇ ਵਿੱਚ ਜਿੰਨਾ ਦੇਰ ਤੁਸੀਂ ਹਾਰਡ ਵਰਕ ਵਰਕ ਨਹੀਂ ਕਰੋਗੇ, ਉਨੀ ਦੇਰ ਤੁਸੀਂ ਕੁਛ ਅਚੀਵ ਨਹੀਂ ਕਰ ਸਕਦੇ। ਇਹ ਚੀਜ਼ਾਂ ਬਹੁਤ ਜ਼ਰੂਰੀ ਹੈ।
ਜੀ। ਜੀ।
ਔਰ ਮੈਂ ਆਉਣ ਵਾਲੀ ਯੰਗ ਜਨਰੇਸ਼ਨ ਨੂੰ ਵੀ ਇਹੀ ਕਹੂੰਗਾ ਕਿ ਇਹ ਚੀਜ਼ਾਂ ਕੋਈ ਬਹੁਤ ਵੱਡੀਆਂ ਨਹੀਂ ਹੁੰਦੀਆਂ, ਜੇ ਤੁਸੀਂ ਡਿਸਪਲਿਨ 'ਚ ਰਹਿ ਕੇ ਹਾਰਡ ਵਰਕ ਕਰੋਗੇ, ਤੁਸੀਂ ਲਾਈਫ ਦੇ ਕਿਸੇ ਵੀ ਮੁਕਾਮ 'ਤੇ ਪਹੁੰਚ ਸਕਦੇ ਹੋ।
ਹੂੰ ਹੂੰ ਜੀ।
ਜੀ,
ਸੋ ਇਹ ਜਿਹੜਾ ਸਬਕ ਹੈ, ਇਹ ਸਿਰਫ ਖੇਡਾਂ 'ਚ ਹੀ ਨਹੀਂ, ਇਹ ਜੀਵਨ 'ਤੇ ਵੀ ਲਾਗੂ ਹੁੰਦਾ ਹੈ, ਕਿਸੇ ਵੀ ਖੇਤਰ 'ਚ।
ਜੀਵਨ 'ਤੇ ਬਿਲਕੁਲ ਜੀ, ਬਿਲਕੁਲ, ਕਿਸੇ ਵੀ ਕੰਮ 'ਤੇ, ਬਿਜ਼ਨਸ ਹੈ, ਸਟੱਡੀ ਹੈ, ਕੁਛ ਵੀ ਤੁਹਾਡਾ, ਹਾਂਜੀ, ਉਹਦਾ ਹਰ ਕੰਮ ਹਰ ਥਾਂ ਤੁਹਾਨੂੰ ਹਾਰਡ ਵਰਕ ਤਾਂ ਕਰਨਾ ਹੀ ਪੈਣਾ।
ਹਾਂਜੀ ਹਾਂਜੀ ਜੀ। ਹਰ ਥਾਂ ਇਹ ਚੀਜ਼ ਕੰਮ ਆਉਣੀ ਜੀ।
ਹਾਂਜੀ ਜੀ
ਤੇ ਵਾਲੀਬਾਲ ਦੀ ਵੀ ਗੱਲ ਕਰਦੇ ਹਾਂ ਆਪਾਂ ਜਾਂ ਬਾਕੀ ਖੇਡਾਂ ਦੀ ਵੀ ਕਰੀਏ ਤਾਂ ਇੱਕ ਵਿਸ਼ਾ ਅਜਿਹਾ, ਇੱਕ ਸਵਾਲ ਅਜਿਹਾ ਜਿਹੜਾ ਲਗਾਤਾਰ ਉੱਠਦਾ ਹੈ ਕਿ ਕੋਚ ਦੇਸੀ ਹੋਵੇ ਜਾਂ ਵਿਦੇਸ਼ੀ।
ਜੀ ਜੀ
ਆਪਾਂ ਬਹੁਤ ਸਾਰੇ ਖੇਡਾਂ 'ਚ ਵੇਖਿਆ, ਹਾਕੀ ਦੀ ਗੱਲ ਹੋਵੇ, ਫੁੱਟਬਾਲ ਵਿੱਚ ਵੀ ਇਹ ਸਵਾਲ ਉੱਠਦਾ ਹੈ ਕਿ ਹੁਣ ਕਿਉਂਕਿ ਬਾਕੀ ਦੇਸ਼ ਬਹੁਤ ਅੱਗੇ ਵੱਧ ਗਏ ਖੇਡਾਂ 'ਚ, ਸੋ ਉਹਨਾਂ ਦੇ ਹਾਣ ਦਾ ਬਣਨ ਦੇ ਲਈ ਕੀ ਵਿਦੇਸ਼ੀ ਕੋਚ ਹੋਣਾ ਜ਼ਰੂਰੀ ਹੈ?
ਜੀ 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 ਬਿਲਕੁਲ ਜੀ, ਬਿਲਕੁਲ।
ਤੁਹਾਡਾ ਕੀ ਮੰਨਣਾ ਹੈ ਵਾਲੀਬਾਲ ਦੇ ਸੰਦਰਭ 'ਚ?
ਅੱਜ ਕੱਲ੍ਹ ਨਾ ਜੀ ਵੈਸੇ ਬੜਾ ਕੁਝ ਸਾਇੰਟੀਫਿਕ ਟਾਈਪ ਹੋ ਗਿਆ, ਕੰਪਿਊਟਰਾਈਜ਼ ਹੋ ਗਿਆ, ਸਾਨੂੰ ਸਾਰਾ ਕੁਝ ਨੈਟ 'ਤੇ ਮਿਲ ਜਾਂਦਾ।
ਹਾਂਜੀ। ਜੀ। ਹੂੰ।
ਬਟ ਜੇ ਫਿਰ ਵੀ ਮੈਂ ਜੋ ਜੋ ਮੇਰਾ ਐਕਸਪੀਰੀਅੰਸ ਹੈ ਜੇ ਵਿਦੇਸ਼ੀ ਕੋਚ ਜਿਹੜੇ ਸਾਡੇ ਨਾਲੋਂ ਚੰਗੇ ਆ, ਜਿਹੜੇ ਵਰਲਡ ਕਲਾਸ ਟੀਮਾਂ ਹੈਗੀਆਂ ਜਾਂ ਏਸ਼ੀਆ ਦੇ ਨੰਬਰ ਵਨ ਟੀਮਾਂ ਹੈਗੀਆਂ, ਜੇ ਤੁਸੀਂ ਕੋਚ ਉਹ ਲਾਉਂਦੇ ਆ ਤਾਂ ਤੁਹਾਨੂੰ ਸਾਨੂੰ ਇਹ ਉਸ ਉਸ ਜਗ੍ਹਾ 'ਤੇ ਲਾਉਣਾ ਚਾਹੀਦਾ ਜਿੱਥੋਂ ਸਾਡੇ ਕੋਚ ਤਿਆਰ ਹੁੰਦੇ ਆ,
ਜੀ। ਹਾਂਜੀ। ਜੀ।
ਕਿਉਂਕਿ ਯੰਗ ਜਨਰੇਸ਼ਨ ਨੂੰ ਤਾਂ ਪ੍ਰੈਕਟਿਸ ਤਾਂ ਹੀ ਮਿਲੂਗੀ, ਮਤਲਬ ਯੰਗ ਯੰਗ ਬਲੱਡ ਤਾਂ ਤਾਂ ਹੀ ਉੱਪਰ ਆਊਗਾ ਜੇ ਤੁਹਾਡਾ ਜਿਹੜਾ ਬੇਸਿਕ ਚੀਜ਼ਾਂ ਜਿਹੜੀਆਂ ਤੁਹਾਡੀਆਂ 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 ਕਲੀਅਰ ਹੋਣਗੀਆਂ।
ਜੀ।
ਸਾਡੇ ਜਿਵੇਂ ਅਟੈਕ ਐਕਸ਼ਨ, ਬਲੌਕ ਐਕਸ਼ਨ, ਜੋ ਵੀ ਸਾਡਾ ਏ ਬੀ ਸੀ ਹੈ, ਜੋ ਹਰੇਕ ਗੇਮ ਦੀ ਬੇਸਿਕ ਚੀਜ਼ਾਂ ਸਾਨੂੰ ਜ਼ਰੂਰੀ ਆ।
ਹਾਂਜੀ। ਹਾਂਜੀ।
ਉਹ ਜਿਹੜੀ ਚੀਜ਼ਾਂ ਦੀ ਸਾਨੂੰ ਘਾਟ ਆ ਉੱਥੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਉਨੀ ਨੌਲੇਜ ਨਹੀਂ ਹੁੰਦੀ ਜਿੰਨੀ ਸਾਨੂੰ ਚਾਹੀਦੀ ਆ, ਜਿੱਥੋਂ ਸਾਡੇ ਪਲੇਅਰ ਸਟਾਰਟ ਕਰਦੇ ਆ।
ਜੀ। ਜੀ। ਹਾਂਜੀ।
ਜਿੱਥੇ ਜਿੱਥੇ ਸਾਡੇ ਕੋਚ, ਜਿਵੇਂ ਸਾਈ ਸੈਂਟਰ ਹੈ, ਪਟਿਆਲਾ ਹੈ ਜਾਂ ਬੰਗਲੌਰ ਆ ਜਾਂ ਜਿੱਥੇ ਵੀ ਦਿੱਲੀ ਹੈ, ਜਿੱਥੇ ਵੀ ਇੱਥੇ ਸਾਡੇ ਕੋਚ ਤਿਆਰ ਹੁੰਦੇ ਆ, ਨੌ ਮਹੀਨਿਆਂ ਦੀ ਜਾਂ ਸਾਲ ਦੀ ਟ੍ਰੇਨਿੰਗ ਹੁੰਦੀ ਹੈ, ਉੱਥੇ ਸਾਨੂੰ ਵਿਦੇਸ਼ੀ ਕੋਚ ਜ਼ਿਆਦਾ ਜ਼ਰੂਰੀ ਹੈ, ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਉਹਨਾਂ ਕੋਚਾਂ ਨੂੰ ਜੇ ਟ੍ਰੇਨਿੰਗ ਵਧੀਆ ਤਰੀਕੇ ਨਾਲ ਦਿੱਤੀ ਹੋਵੇ ਤਾਂ ਉਹਨਾਂ ਕੋਚਾਂ ਨੇ ਹੀ ਸਾਨੂੰ ਬੱਚਿਆਂ ਨੂੰ ਪ੍ਰੈਕਟਿਸ ਕਰਾਉਣੀ ਹੈ ਸਕੂਲਾਂ, ਕਾਲਜਾਂ ਦੇ ਵਿੱਚ ਜਾਂ ਡਿਪਾਰਟਮੈਂਟ ਦੇ ਵਿੱਚ।
ਜੀ। ਜੀ। ਜੀ।
ਔਰ ਮੈਂ ਜੋ ਮੇਰਾ ਐਕਸਪੀਰੀਅੰਸ ਹੈ ਵੀ ਨੋ ਡਾਊਟ ਚਲੋ ਇੰਡੀਆ ਟੀਮ ਨਾਲ ਤੁਸੀਂ ਜੇ ਵਧੀਆ ਕੋਚ ਲਿਆ ਸਕਦੇ ਹੋ ਤਾਂ, ਕਿਉਂਕਿ ਬਹੁਤ ਸਾਡੇ ਨਾਲੋਂ ਐਡਵਾਂਸ ਕੰਟਰੀ ਹੋ, ਬਟ ਮੈਂ ਕਹਿੰਦਾ ਵੀ ਜ਼ਰੂਰੀ ਉੱਥੇ ਆ ਜਿੱਥੇ ਸਾਡੇ ਕੋਚ ਤਿਆਰ ਹੁੰਦੇ ਆ, ਕਿਉਂਕਿ ਸਾਡਾ ਯੂਥ ਜੇ ਵਧੀਆ ਤਰੀਕੇ ਨਾਲ ਪ੍ਰੈਕਟਿਸ ਕਰੂਗਾ ਤਾਂ ਨੈਚੁਰਲੀ ਆ ਉੱਪਰ ਆ ਕੇ ਉਸ ਲੈਵਲ 'ਤੇ ਆ ਕੇ ਅਸੀਂ ਉਹਨਾਂ ਦੇ ਬਰਾਬਰ ਦੇ ਜਾਵਾਂਗੇ।
ਜੀ। ਹਾਂਜੀ।
ਇਹ ਚੀਜ਼ਾਂ ਜੋ ਮੇਰੇ ਦਿਮਾਗ 'ਚ।
ਜੀ। ਸੋ ਜੋ ਵੀ ਕਰਨਾ ਆ ਉਹ ਬੁਨਿਆਦੀ ਪੱਧਰ 'ਤੇ ਹੇਠਾਂ ਤੋਂ ਸ਼ੁਰੂ ਹੋਵੇ, ਤਾਂ ਹੀ ਉਹਦਾ ਸਾਨੂੰ ਕੋਈ ਫਲ ਮਿਲੂਗਾ।
ਬਿਲਕੁਲ ਜੀ, ਬੇਸਿਕ ਟ੍ਰੇਨਿੰਗ ਜਿੰਨੀ ਜਿੰਨੀ ਸਾਡੀ ਵਧੀਆ ਹੋਊਗੀ ਨਾ, ਉਨਾ ਹੀ ਪਲੇਅਰ ਸਾਡਾ ਵਧੀਆ ਤਿਆਰ ਹੋਊਗਾ।
ਜੀ। ਜੀ।
ਬੇਸਿਕ ਤੋਂ ਬਿਨਾਂ ਕੁਝ ਨਹੀਂ ਹੈ।
ਜੀ ਜੀ।
ਜੀ
ਤੇ ਪੰਜਾਬ ਵਿੱਚ ਵਾਲੀਬਾਲ ਦੀ ਸਥਿਤੀ ਜੇਕਰ ਆਪਾਂ ਗੱਲ ਕਰੀਏ ਤਾਂ ਆਪਾਂ ਵੇਖਦੇ ਕਿ ਪਿੰਡਾਂ 'ਚ ਵਾਲੀਬਾਲ ਦੇ ਨੈੱਟ ਲੱਗੇ ਹੋਏ ਆ ਤੇ ਬੱਚੇ ਖੇਡਦੇ ਵੀ ਆ, ਖਾਸ ਕਰ ਨੌਜਵਾਨ ਸਵੇਰੇ ਸ਼ਾਮ ਖੇਡਦੇ ਵਿਖਾਈ ਦਿੰਦੇ ਆ। ਤੁਹਾਡਾ ਕੀ ਮੰਨਣਾ ਹੈ, ਸਾਡੇ ਪੰਜਾਬ ਵਿੱਚ ਵਾਲੀਬਾਲ ਦਾ ਭਵਿੱਖ ਉਜਲਾ ਆ ਜਾਂ ਤੁਹਾਨੂੰ ਇਸ ਬੰਨੇ ਆਸ ਨਜ਼ਰ ਆਉਂਦੀ ਹੈ ਕਿ ਵਧੀਆ ਖਿਡਾਰੀ ਆਉਣ ਵਾਲੇ ਸਮੇਂ 'ਚ ਪੰਜਾਬ ਤੋਂ ਨਿਕਲਣਗੇ ਤੁਹਾਡੇ ਨਕਸ਼ੇ ਕਦਮ ਤੇ ਜਿਹੜੇ ਚੱਲਦੇ ਹੋਣ?
ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸ ਕੇ ਹਟਿਆ ਤੁਹਾਨੂੰ ਨਾ ਜੀ, ਸਾਨੂੰ ਜ਼ਰੂਰਤ ਹੈ ਯੂਥ ਨੂੰ ਸੰਭਾਲਣ ਦੀ।
ਹਾਂਜੀ, ਜੀ।
ਪਿੰਡਾਂ ਦੇ ਵਿੱਚ ਨਾ ਪਹਿਲਾਂ ਵਾਲਾ ਮਾਹੌਲ ਨਹੀਂ ਰਿਹਾ, ਪਾਰਟੀ ਬਾਜ਼ੀਆਂ ਜਾਂ ਕੁਝ ਵੀ ਸਮਝ ਲਓ, ਮਤਲਬ ਮਾਹੌਲ ਇਹੋ ਜਿਹੇ ਬਣ ਗਿਆ ਕਿ ਪਹਿਲਾਂ ਦੇਖੋ ਤੁਸੀਂ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਆਮ ਹੀ ਹੁੰਦੇ ਸੀ ਕਬੱਡੀ ਵਾਲੀਬਾਲ ਚੱਲਦੀ ਸੀ।
ਹੂੰ ਹਾਂਜੀ, ਜੀ ਹਾਂਜੀ ਹਾਂਜੀ ਹਾਂਜੀ।
ਹੁਣ ਪਤਾ ਨਹੀਂ ਕਿਉਂ ਕੰਪਿਊਟਰਾਈਜ਼ ਹੋ ਗਿਆ ਲੋਕ ਜਾਂ ਬੱਚਿਆਂ ਬੱਚਿਆਂ ਦਾ ਦੋਸ਼ ਨਹੀਂ ਹੈ ਇਹਦੇ, ਸਾਡਾ ਦੋਸ਼ ਹੈ।
ਹੂੰ
ਅਸੀਂ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ, ਸਾਡੇ ਕੋਲ ਟਾਈਮ ਹੀ ਨਹੀਂ ਬੱਚਿਆਂ ਵਾਸਤੇ।
ਹੂੰ
ਅਸੀਂ ਕਦੇ ਚੈੱਕ ਹੀ ਨਹੀਂ ਕਰਨਾ ਬੱਚਾ ਸਾਡਾ, ਬਹੁਤ ਘੱਟ। ਮਤਲਬ ਅਸੀਂ ਬੱਚਿਆਂ ਨੂੰ ਸੰਸਕਾਰ ਉਹ ਦੇ ਰਹੇ ਹਾਂ, ਚੰਗੇ ਸਕੂਲ 'ਚ ਪੜ੍ਹਨ ਲਾਤਾ ਜੀ, ਚੰਗਾ ਉਹਨੂੰ ਕੱਪੜੇ ਲੈ ਤੇ ਚੰਗਾ, ਇਹ ਸੰਸਕਾਰ ਹੈ।
ਜੀ।
ਅਸੀਂ ਕਦੇ ਬੱਚੇ ਨੂੰ ਸੰਸਕਾਰਾਂ ਦੇ ਵਿੱਚ ਇਹ ਗੱਲ ਕਹੀਏ, ਕਾਕਾ ਤੇਰੀ ਸੁਸਾਇਟੀ ਬਾਰੇ ਤੇਰੀ ਕੀ ਡਿਊਟੀ ਹੈ, ਤੇਰੇ ਕੰਟਰੀ ਬਾਰੇ ਤੇਰੀ ਕੀ ਡਿਊਟੀ ਹੈ, ਤੇਰੇ ਕੰਟਰੀ ਦੇ ਫਲੈਗ ਬਾਰੇ ਤੇਰੀ ਕੀ ਡਿਊਟੀ ਹੈ, ਅਸੀਂ ਕਦੇ ਵੀ ਨਹੀਂ ਦੱਸਿਆ।
ਹੂੰ ਜੀ
ਮੈਂ ਵੀ ਉਹ ਮੈਂ ਵੀ ਉਹਨਾਂ ਮਾਂ-ਬਾਪ ਚੋਂ ਹੀ ਹਾਂ, ਮੈਂ ਮੈਂ ਮੈਨੂੰ ਵੀ ਆਦਤ ਹੈ ਨਹੀਂ।
ਜੀ।
ਸੋ ਇਹ ਚੀਜ਼ਾਂ <clears throat> ਬਹੁਤ ਜ਼ਰੂਰੀ ਹੈ ਯੰਗ ਜਨਰੇਸ਼ਨ ਵਾਸਤੇ। ਔਰ ਜੇ ਤੁਸੀਂ ਉੱਥੇ ਮਾਹੌਲ ਬਣਾਓਗੇ, ਪਹਿਲਾਂ ਦੇਖੋ ਬੱਚੇ ਖੇਡਦੇ ਸੀ, ਪੁਰਾਣੇ ਬਜ਼ੁਰਗ ਉੱਥੇ ਬੈਠੇ ਹੁੰਦੇ ਸੀ, ਅੱਜ ਕੱਲ੍ਹ ਉਹ ਸਿਸਟਮ ਹੀ ਹੈ ਨਹੀਂ ਜੀ, ਉਹ ਚੀਜ਼ਾਂ ਦੀ ਕਮੀ ਹੈ।
ਹੂੰ
ਇਸ ਕਰਕੇ ਇਹ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ ਯੰਗ ਜਨਰੇਸ਼ਨ ਨੂੰ ਸੰਭਾਲਣ ਦੀ, ਉਹਨੂੰ ਸਪੋਰਟਸ ਵਾਸਤੇ ਪਾਉਣ ਦੀ।
ਜੀ ਜੀ। ਤੇ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ, ਸਮਾਜ ਨੂੰ, ਖੇਡਾਂ ਬਾਰੇ, ਜੀਵਨ ਬਾਰੇ ਆਪਣੇ ਤਜਰਬੇ ਵਿੱਚੋਂ?
ਮੈਂ ਨਾ ਜੀ ਹਰ ਜਗ੍ਹਾ ਇਹ ਕਹਿੰਦਾ ਨਾ ਵੀ ਯੰਗ ਜਨਰੇਸ਼ਨ ਨੂੰ ਤਾਂ ਇੱਕੋ ਹੀ ਮੇਰਾ ਐਕਸਪੀਰੀਅੰਸ ਦੱਸਦਾ ਹੁੰਦਾ ਵੀ ਡਿਸਪਲਿਨ 'ਚ ਰਹਿ ਕੇ ਹਾਰਡ ਵਰਕ ਕਰੋ, ਤੁਸੀਂ ਲਾਈਫ ਦੇ ਕਿਸੇ ਵੀ ਮਤਲਬ ਮੈਂ ਮੁਕਾਮ 'ਤੇ ਮੁਕਾਮ 'ਤੇ ਪਹੁੰਚ ਸਕਦੇ ਹੋ ਤੁਸੀਂ।
ਜੀ।
ਔਰ ਉਸ ਦੇ ਨਾਲ ਨਾਲ ਮੈਂ ਵੱਡਿਆਂ ਨੂੰ ਵੀ ਇਹ ਮਤਲਬ ਇੱਕ ਮੇਰੀ ਬੇਨਤੀ ਜਾਂ ਰਿਕੁਐਸਟ ਹੈ, ਜਿਹੜੇ ਸਾਡੇ ਅਸੀਂ ਬਜ਼ੁਰਗ ਹਾਂ ਜਾਂ ਮਾਂ-ਬਾਪ ਹੈ, ਵੀ ਬੱਚਿਆਂ ਨੂੰ ਘਰੇ ਇਹੋ ਜਿਹਾ ਮਾਹੌਲ ਬਣਾਓ, ਮੈਕਸੀਮਮ ਉਹਨਾਂ ਨੂੰ ਟਾਈਮ ਦਿਓ, ਖਾਸ ਕਰਕੇ ਟੀਨ ਏਜ ਦੇ ਵਿੱਚ, ਔਰ ਖਾਸ ਕਰਕੇ ਜਦੋਂ ਉਹ ਉਹ ਮਤਲਬ ਸਟਾਰਟਿੰਗ 'ਚ ਕੁਛ ਉਹਦਾ ਇੰਟਰਸਟ ਡਿਵੈਲਪ ਹੁੰਦਾ ਪੜ੍ਹਾਈ ਵਾਲੇ ਪਾਸੇ, ਖੇਡਾਂ ਵਾਲੇ ਪਾਸੇ, ਕੁਛ ਪਾਸੇ।
ਜੀ ਜੀ। ਜੀ
ਮਾਂ-ਬਾਪ ਨੂੰ ਸਿਰਫ ਮੈਂ ਇਹ ਰਿਕੁਐਸਟ ਕਰੂੰਗਾ ਵੀ ਉਹ ਬੱਚਿਆਂ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਟਾਈਮ ਦੇਣ, ਕਿਉਂਕਿ ਜਦੋਂ ਅਸੀਂ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਤਾਂ ਬੱਚੇ ਸਲਿੱਪ ਹੋ ਕੇ ਬਾਹਰ ਜਾਂਦੇ ਆ ਨੈਚੁਰਲੀ, ਫਿਰ ਬਾਹਰ ਦੀ ਸੰਗਤ ਬੱਚੇ ਤਾਂ ਬੱਚੇ ਆ ਨਾ ਜੀ।
ਜੀ। ਜੀ। ਜੀ।
ਮੈਂ ਇਸ ਕਰਕੇ ਯੰਗ ਦੇ ਨਾਲ ਮਾਂ-ਬਾਪ ਨੂੰ ਵੀ, ਵੱਡਿਆਂ ਨੂੰ ਵੀ ਇਹ ਰਿਕੁਐਸਟ ਕਰਨੀ ਚਾਹੁੰਦਾ ਕਿ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦਿਓ ਤਾਂ ਜੋ ਅਸੀਂ ਆਪਣਾ ਯੂਥ ਸੰਭਾਲ ਸਕੀਏ।
ਜੀ ਜੀ ਜੀ। ਬਹੁਤ ਜ਼ਰੂਰੀ ਅਤੇ ਬੇਸ਼ਕੀਮਤੀ ਸੁਨੇਹਾ ਤੁਸੀਂ ਦਿੱਤਾ ਹੈ ਤੇ ਤੁਹਾਡੀ ਕੱਲੀ ਕੱਲੀ ਗੱਲ ਜਿਹੜੀ ਹੈ ਉਹ ਬੇਹੱਦ ਸੁਣਨਯੋਗ ਸਾਡੇ ਦਰਸ਼ਕਾਂ ਲਈ ਵੀ, ਤੇ ਆਸ ਕਰਦੇ ਹਾਂ ਕਿ ਤੁਹਾਡੀ ਇਹਨਾਂ ਗੱਲਾਂ ਤੋਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਲਾਹਾ ਹੋਇਆ ਹੋਵੇਗਾ।
ਹਾਂਜੀ ਬਿਲਕੁਲ, thank you ਜੀ,
ਅੱਜ ਦੀ ਇਸ ਗੱਲਬਾਤ ਦਾ ਵੇਲਾ ਫਿਲਹਾਲ ਮੁਕੰਮਲ ਹੋਣ ਵੱਲ ਵੱਧ ਰਿਹਾ। ਤੁਸੀਂ ਆਪਣੇ ਰੁਝੇਵਿਆਂ ਚੋਂ ਸਾਡੇ ਲਈ ਸਮਾਂ ਕੱਢਿਆ, ਇੰਨੀ ਵਧੀਆ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਧੰਨਵਾਦ।
ਤੇ ਇਸੇ ਤਰ੍ਹਾਂ ਅਗਲੇ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਕਿਸੇ ਹੋਰ ਵਿਸ਼ੇ ਅਤੇ ਕਿਸੇ ਹੋਰ ਖੇਡ ਸ਼ਖਸੀਅਤ ਨੂੰ ਲੈ ਕੇ। ਅੱਜ ਦਾ ਇਹ ਪ੍ਰੋਗਰਾਮ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।